Ferozpur ਦੇ ਵਿੱਚ ਅੱਜ ਦਿਨ ਦਿਹਾੜੇ ਸਾਬਕਾ ਕੌਂਸਲਰ ਨੂੰ ਗੋਲੀ ਮਾਰ ਕੇ ਫੱਟੜ ਕਰਨ ਦਾ ਮਾਮਲਾ ਸਾਹਮਣੇ ਆਇਆ। ਜ਼ਖਮੀ ਮੁਲਖਰਾਜ ਮੁੱਖਾ ਨੇ ਦੱਸਿਆ ਕਿ ਦੇਵੀ ਦੁਆਰਾ ਮੰਦਿਰ ਦੇ ਕੋਲ ਉਹ ਜੂਸ ਪੀ ਰਿਹਾ ਸੀ ਤਾਂ ਇੱਕ ਸਕਾਰਪੀਓ ਗੱਡੀ ਆਈ, ਜਿਸ ਵਿੱਚੋਂ ਨਿਕਲੇ ਕੁਝ ਲੋਕਾਂ ਨੇ ਉਸ ਨੂੰ ਫੜ ਲਿਆ ਅਤੇ ਉਸ ਦੇ ਗੋਲੀ ਮਾਰੀ, ਜੋ ਕਿ ਉਸ ਦੇ ਪੱਟ ਵਿੱਚ ਲੱਗੀ। ਉਸ ਤੋਂ ਬਾਅਦ ਜਦ ਉਸ ਤੇ ਦੂਸਰਾ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕਿਸੇ ਤਰ੍ਹਾਂ ਛੁਡਾ ਕੇ ਭੱਜ ਗਿਆ ਤੇ ਆਪਣੀ ਜਾਨ ਬਚਾਈ। ਪੀੜਤ ਮੁਲਖਰਾਜ ਜੋ ਕਿ ਸਾਬਕਾ ਕੌਂਸਲਰ ਹੈ ਤੇ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ ਅਤੇ ਉਸ ਦੀ ਪਤਨੀ ਕਾਂਗਰਸ ਪਾਰਟੀ ਵਿੱਚ ਮੌਜੂਦਾ ਕੌਂਸਲਰ ਹੈ।
ਭਾਜੀ, ਪੰਜ ਛੇ ਦਿਨ ਪਹਿਲਾਂ ਮਨਮੀਤ ਨੂੰ ਕਮੇਟੀ ਘਰ ਦੇ ਵਿੱਚ ਬਹਿਸ ਬਜਾਈ ਹੋਈ ਸੀ ਤੇ ਮੈਨੂੰ ਕਹਿੰਦਾ ਤੈਨੂੰ ਫੜ ਲਾਂਗੇ। ਅਸੀਂ ਤਾਂ ਗੱਲ ਨੂੰ ਐਵੇਂ ਲੈ ਗਏ ਵੀ ਚੱਲ ਕੋਈ ਗੱਲ ਨਹੀਂ ਯਾਰ, ਜਦੋਂ ਆਮ ਪਾਰਟੀ ਇਹਨਾਂ ਦੇ ਐਮਐਲਏ ਦਾ ਸਹੀ ਇਹਦੇ ਤੋਂ ਤੱਕ ਪਹੁੰਚ ਗਏ। ਸਾਨੂੰ ਵੀ ਨਹੀਂ ਪਤਾ ਇਹਨਾਂ ਬਦਮਾਸ਼ ਰੱਖੇ ਆ, ਮੁੰਡੇ ਆਏ ਆ ਤਿੰਨ ਜਣੇ। ਮੈਂ ਤੇ ਮੇਰੇ ਮਿਸਿਜ ਦੇਵੀ ਦੁਆਰੇ ਦੇ ਬਾਹਰ ਗੰਨੇ ਦਾ ਰੋਹ ਪੀਂਦੇ ਪਏ ਆ। ਪੀ ਕੇ ਕਿੱਕ ਮਾਰਨ ਲੱਗਾ ਬੋਟਰ ਤੇ ਕਹਿੰਦੇ, ਭਾਈ ਸਾਹਿਬ ਗੱਲ ਸੁਣੋਗੇ? ਤੇ ਮੈਨੂੰ ਪਰਾਂ ਲੈ ਗਏ। ਦੋ ਜਣੇ ਮੇਰੇ ਲੱਤਾਂ 'ਚ ਜੱਫੀ ਪਾਈ ਤੇ ਅਮਰੀਕੇ ਨੇ ਮੇਰੇ ਪੱਟ ਤੇ ਰੱਖ ਕੇ ਗੋਲੀ ਮਾਰਤੀ। ਦੂਜੇ ਪੱਟ ਤੇ ਮਾਰਨ ਲੱਗੇ ਜਦੋਂ ਤੇ ਮੈਂ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਘਾਬਰ ਗਿਆ, ਉਹਨੇ ਮੇਰੇ ਬੈਲਟ ਮਾਰਿਆ ਸਰ ਤੇ ਉਹਨੇ ਪਿਛਲਾ ਪਾਸਾ ਪਿਸਤੌਲ ਦਾ, ਉਹ ਘਾਬਰ ਗਿਆ ਵੀ ਪਬਲਿਕ ਵੀ ਇਕੱਠੇ ਹੋਣ ਲੱਗ ਪਈ, ਮਿਸਿਜ ਵੀ ਉੱਚੀ ਉੱਚੀ ਬੋਲਣ ਲੱਗ ਪਈ, ਰੋਣ ਲੱਗ ਪਿਆ। ਫਿਰ ਉਹਨੇ ਗੋਲੀ ਮਾਰੀ ਮੇਰੇ ਸਿੱਧੀ, ਉਹ ਥੱਲੇ ਵੱਜ ਗਈ। ਉਹਨਾਂ ਨੂੰ ਨਹੀਂ ਜੀ ਨਹੀਂ, ਮੈਂ ਤਾਂ ਮੰਦੋਰ ਤੋਂ ਮਾਤਾ ਨਾਲ ਮੱਥਾ ਟੇਕ ਕੇ ਤੇ ਦੇਵੀ ਦੁਆਰੇ ਬਾਹਰ ਗੰਨੇ ਰੋਹ ਪੀਣਾ ਪਿਆ।
ਇਹ ਕਿਨੇ ਇਹ ਵਾ- ਮਤਲਬ ਜਿਹਨੇ ਅੰਜਾਮ ਦਿੱਤਾ, ਇਹ ਕੌਣ ਲੋਕ ਹੈ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਇਹ ਅਮਰੀਕਾ ਹੈ ਜੀ, ਲਾਲੂ ਦਾ ਮੁੰਡਾ ਹੀਰਾ ਨਗਰ ਤੋਂ।
ਤੁ- ਤੁਹਾਡੇ ਖਿਲਾਫ ਸਾਜ਼ਿਸ਼ ਹੋਈ ਹੈ ਜਾਂ ਕਿਸੇ ਦੇ ਕਹਿਣ ਤੇ ਹੋਇਆ?
ਨਹੀਂ ਸਰ, ਮੇਰੀ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਤਾਂ ਅੱਜ ਤੋਂ ਕੋਈ ਚਾਰ ਪੰਜ ਸਾਲ ਪਹਿਲਾਂ ਇਹਨਾਂ ਦੀਆਂ ਸੰਗਤਾਂ ਚ ਬੰਤਾ ਕਰਾ ਕੇ ਲਿਆਇਆ ਤਰਨ ਤਾਰਨ ਤੋਂ ਇਹਨਾਂ ਦੇ ਮਾਪਿਓ ਦੇ ਕਹਿਣ ਤੇ। ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਵੀ ਮੇਰੀਆਂ ਚਾਰ ਬੇਟੀਆਂ, ਉਹਨਾਂ ਨੇ ਦੋਵਾਂ ਦਾ ਪਿਸਤੌਲ ਕੱਢਿਆ, ਕਹਿੰਦਾ ਤੈਨੂੰ ਨਿਬੜ ਲੈਂਦੇ ਹਾਂ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਏਦਾਂ ਦੀ ਅੱਜ ਤੱਕ। ਸਕੋਰਪੀਓ ਜੀ।
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆਈ ਸੀ ਵੀ ਮੁਲਾਜ਼ਮ ਸਮਝਦੇ ਹੋਏ ਤੁਸੀਂ ਪਲੀਜ਼ ਜੀ ਖਾਲੀ ਕਰੋ ਇਹ।
ਤਿੰਨ ਚਾਰ ਜਣੇ ਵਿੱਚ ਬੈਠੇ ਸੀ, ਤਿੰਨ ਜਣੇ ਨੇ ਮੈਨੂੰ।
ਚਲੋ ਭਾਈ, ਪਲੀਜ਼ ਬੁਲਾ ਦੇ ਪਲੀਜ਼।
ਢਾਈ ਕੁ ਵਜੇ ਇਤਲਾਹ ਮਿਲੀ ਸੀ ਕਿ ਬਗਦਾਦੀ ਗੇਟ ਗੋਲੀ ਚੱਲੀ ਆ। ਮੁਲਕ ਰਾਜ ਕੋਈ ਐਮਸੀ ਨੇ ਆਪਣੇ ਇੱਥੋਂ ਏਰੀਏ ਦੇ, ਮੈਂ ਤੇ ਉਹਨਾਂ ਦੇ ਪੱਟ ਤੇ ਗੋਲੀ ਲੱਗੀ, ਜਿਨ੍ਹਾਂ ਨੂੰ ਬਗਦਾਦੀ ਹਸਪਤਾਲ ਦਾਖਲ ਕੀਤਾ ਗਿਆ ਸੀ। ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ, ਸਟੇਟਮੈਂਟ ਲੈ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਬਿਆਨਾਂ ਦੇ ਵਿੱਚ ਸਰਵਾਜ ਕੀ ਲਿਖਾਇਆ ਵੀ ਕੌਣ ਲੋਕ ਸੀਗੇ ਜਿਹੜੇ ਮਾਮਲਾ ਵਾ?
ਅਜੇ ਸਟੇਟਮੈਂਟ ਲੈ ਰਹੇ ਹਾਂ ਜੀ, ਉਹਨਾਂ ਨੇ ਦੱਸਿਆ ਨਹੀਂ ਕਲੀਅਰ ਵੀ ਕਿਹੜੇ ਬੰਦੇ, ਜਿਹੜੇ ਬੰਦੇ ਹੋਣਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਾਹਦੇ ਤੇ ਆਏ ਸੀਗੇ ਵੀ ਇਹ ਤਾਂ ਦੱਸੇ ਹੋਏ?
ਸਕੋਰਪੀਓ ਗੱਡੀ ਤੇ ਪਤਾ ਲੱਗਿਆ।
ਸਰ, ਸਵੇਰੇ ਵੀ ਗੋਲੀ ਚੱਲੀ, ਹੁਣ ਵੀ ਗੋਲੀ ਚੱਲੀ, ਲਗਾਤਾਰ ਗੋਲੀ ਦੀ ਵਾਰਦਾਤ ਜਿਹੜੀ ਹੋ ਰਹੀ ਹੈ ਸ਼ਹਿਰ ਦੇ ਵਿੱਚ।
ਜਿਹੜੀ ਹਰ ਹਰ ਚੀਜ਼ ਦੀ ਅ, ਪੜਤਾਲ ਕੀਤੀ ਜਾ ਰਹੀ ਹੈ, ਜਿਹੜੇ ਵੀ ਦੋਸ਼ੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਰੰਜਿਸ਼ਨ ਹੈ ਜਾਂ ਕੋਈ ਹੋਰ ਇਹਦੇ ਪਿੱਛੇ ਕੋਈ ਹੋਰ?
ਹਜੇ ਦੱਸਣਗੇ, ਜੋ ਸਟੇਟਮੈਂਟ ਦੇਣਗੇ ਪਤਾ ਲੱਗੂਗਾ ਵੀ ਇਹ ਕਿਉਂ ਇਹ ਇਹ ਹਾਦਸਾ ਵਾਪਰਿਆ।
Thank you.
ਇਹਨਾਂ ਦੀ ਵਾਈਫ ਐਮਸੀ ਹੈ, ਮੁੱਖ ਭਾਈ ਨੇ ਸਾਡੇ, ਤੇ ਇਹ ਆਪਦੀ ਵਾਈਫ ਨਾਲ ਕਿਤੇ ਜਾ ਰਹੇ ਸੀ ਤੇ ਦੋ ਜਣੇ ਆਏ ਸਕਾਰਪੀਓ ਤੇ, ਤੇ ਉਹਨਾਂ ਨੇ ਇਹਨਾਂ ਤੇ ਗੋਲੀ ਮਾਰੀ ਹੈ। ਦੋ ਵੀ ਹੋ ਸਕਦੇ, ਚਾਰ ਵੀ ਹੋ ਸਕਦੇ ਆ। ਹਾਂਜੀ।
ਕੀ ਰੰਜਿਸ਼ ਕੀ ਦੱਸੀ ਜਾ ਰਹੀ?
ਰਣਜੀਤ ਭਾਜੀ ਅਜੇ ਨਾ ਥੋੜੇ ਠੀਕ ਨਹੀਂ ਹੈਗੇ ਭਾਜੀ, ਕੋਈ ਗੱਲ ਹੋ ਨਹੀਂ ਰਹੀ। ਤੇ ਬਾਕੀ ਤੁਸੀਂ ਇਹ ਵੇਖ ਲਓ ਵੀ ਸ਼ਹਿਰ 'ਚ ਕੀ ਹਾਲਾਤ ਬਣੇ ਪਏ ਨੇ। ਸਵੇਰੇ ਵੀ ਇੱਕ ਵਾਰਦਾਤ ਹੋਈ ਹੈ, ਗੋਲੀ ਚੱਲੀ ਹੈ। ਕਾਹਦਾ ਬਦਲਾਅ ਜੀ? ਤਾਂ ਕਾਂਗਰਸੀਆਂ ਦੇ ਇਲਜ਼ਾਮ ਲਾਉਂਦੇ ਸੀ ਜੀ ਵੀ ਗੁੰਡਾਗਰਦੀ ਕਰਦੇ ਨੇ, ਆਹ ਕਰਦੇ ਨੇ, ਤੇ ਕੋਈ ਵੀ ਇਹੋ ਜਿਹਾ ਦਿਨ ਨਹੀਂ ਹੈਗਾ ਵੀ ਜਿਸ ਦਿਨ ਸ਼ਹਿਰ 'ਚ ਕੋਈ ਵਾਰਦਾਤ ਨਹੀਂ ਹੋਈ। ਮੈਂ ਐਸਐਸਪੀ ਜਿਹੜੇ ਨਵੇਂ ਆਏ ਐਸਐਸਪੀ ਸਾਹਿਬ ਨੂੰ ਸਵਾਲ ਪੁੱਛਦਾ ਵੀ ਅੱਗੇ ਆਪ ਕੀ ਕਾਰਗੁਜ਼ਾਰੀ ਹੈ, ਥੋੜਾ ਜਿਹਾ ਸਖਤੀ ਕਰਨ, ਨਹੀਂ ਤੇ ਸ਼ਹਿਰ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ।
ਇਹ ਇਹੋ ਜਿਹੇ ਹਾਲਾਤਾਂ 'ਚ ਸਮਝਦੇ ਵੀ ਸ਼ਹਿਰ ਦਾ ਮਾਹੌਲ ਜਿਹੜਾ ਬਣਿਆ।
ਸ਼ਹਿਰ ਦਾ ਮਾਹੌਲ ਪੂਰਾ ਬਣਿਆ ਹੋਇਆ ਭਾਜੀ। ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਕਿ ਜਿਨ੍ਹਾਂ ਨੇ ਆਪਣਾ ਸਾਡੇ ਐਮਸੀ ਸਾਹਿਬ ਨੂੰ ਗੋਲੀ ਮਾਰੀ ਹੈ, ਅਸੀਂ ਸਵੇਰੇ ਸਿਟੀ ਥਾਣਾ ਘੇਰਾਂਗੇ ਜੀ, ਅਸੀਂ ਪੂਰਾ ਧਰਨਾ ਲਾਵਾਂਗੇ ਸਾਰੇ ਇਕੱਠੇ ਹੋ ਕੇ।
Ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।